Karan Aujla ਨਾਲ ਜੁੜੀ ਅਪਡੇਟ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਨਵਾਂ ਰਿਲੀਜ਼ ਹੋਇਆ ਗੀਤ ਅਟੈਚ ਬਿਲਬੋਰਡ ਤੇ ਆ ਗਿਆ ਹੈ। ਇਹ ਗੀਤ ਕੈਨੇਡੀਅਨ ਬਿਲਬੋਰਡ ਚਾਰਟ ਤੇ ਚਾਲੀ ਨੰਬਰ ਤੇ ਟ੍ਰੈਂਡ ਕਰ ਰਿਹਾ ਹੈ ਤੇ YouTube ਤੇ ਇਹ ਗੀਤ ਬਾਰਾਂ ਦਿਨ ਬਾਅਦ ਵੀ ਨੰਬਰ ਇੱਕ ਟ੍ਰੈਂਡਿੰਗ ਤੇ ਚੱਲ ਰਿਹਾ ਹੈ ਤੇ ਇਸ ਉੱਪਰ ਹੁਣ ਤੱਕ ਇੱਕੀ ਮਿਲੀਅਨ ਤੋਂ ਜ਼ਿਆਦਾ ਵਿਊ ਆ ਚੁੱਕੇ ਹਨ। ਹੁਣ ਗੱਲ ਕਰਦੇ ਹਾਂ ਪੰਜਾਬੀ ਸਿੰਗਰ ਕਰਨ ਔਜਲਾ ਦੀ, ਜਿਸ ਦਾ ਕਿ ਇੰਗਲੈਂਡ ਟੂਰ ਚੱਲ ਰਿਹਾ ਹੈ। ਇੰਗਲੈਂਡ ਦੇ ਲੰਡਨ ਸ਼ੋਅ ਦੌਰਾਨ ਇੱਕ ਮੁੰਡੇ ਵੱਲੋਂ ਔਜਲੇ ਦੇ ਬੂਟ ਮਾਰਨ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ ਤੇ ਅੱਜ ਜਦੋਂ ਕਰਨ ਔਜਲਾ ਦਾ ਇੰਗਲੈਂਡ ਦੇ ਬਰਮਿੰਘਮ ਸ਼ਹਿਰ ਵਿੱਚ ਸ਼ੋਅ ਸ਼ੁਰੂ ਹੋਇਆ ਤਾਂ ਮਿਊਜ਼ਿਕ ਤੋਂ ਬਾਅਦ ਜਦੋਂ ਕਰਨ ਔਜਲਾ ਦੇ ਗਾਉਣ ਦੀ ਵਾਰੀ ਆਈ ਤਾਂ ਕਰਨ ਔਜਲਾ ਦਾ ਮਾਈਕ ਹੀ ਨਹੀਂ ਚੱਲਿਆ। ਔਜਲੇ ਨੇ ਕਈ ਵਾਰ ਔਨ ਆਫ ਕਰਕੇ ਵੀ ਦੇਖਿਆ, ਪਰ ਮਾਈਕ ਫਿਰ ਵੀ ਨਹੀਂ ਚੱਲਿਆ, ਜਿਸ ਤੋਂ ਬਾਅਦ ਔਜਲਾ ਫਿਰ ਪਿੱਛੇ ਵੱਲ ਗਿਆ ਤੇ ਸਪੋਰਟਿੰਗ ਸਟਾਫ ਨੇ ਔਜਲਾ ਨੂੰ ਦੂਸਰਾ ਮਾਈਕ ਦੇ ਦਿੱਤਾ, ਜਿਸ ਤੋਂ ਬਾਅਦ ਔਜਲਾ ਨੇ ਆਪਣਾ ਗੀਤ ਗਾਉਣਾ ਸ਼ੁਰੂ ਕੀਤਾ। ਇਹੋ ਜਿਹੀ ਸਿਚੁਏਸ਼ਨ ਵਿੱਚ ਸਿੰਗਰ ਨੂੰ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਔਜਲਾ ਵਧੀਆ ਤਰੀਕੇ ਨਾਲ ਇਹ ਸਭ ਹੈਂਡਲ ਕਰ ਗਿਆ ਤੇ ਬਾਅਦ ਵਿੱਚ ਵਧੀਆ ਸ਼ੋਅ ਚੱਲਦਾ ਰਿਹਾ।
Let's go. One, two, three. ਬਾਹਲੀ ਲੱਗਦੀ, ਬਾਹਲੀ ਲੱਗਦੀ, ਨੀਲਾ ਲੱਗਦਾ ਨੀ ਮੁੰਡੇ ਤੇ ਵਾਰੀ ਲੱਗਦੀ। Yeah, oh, hey, come on, let's go, let's go. Oh, da, da, like it, like it, yeah. Gangsta, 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 gangsta. Gangsta, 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 let's go.
ਏ ਨੀ ਮੁੰਡਾ ਜੱਟੀਏ ਨੀ ਮੁੰਡਾ, ਜੇਬ ਥੈਲੀ ਮਾਲ ਕਾਲਾ, ਜੱਟ ਪੈਂਦੀ ਯਾਰੀ ਪਾਲਾ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਹੋਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ, ਵਿਦੇਸ਼ ਯਾਤਰਾ, ਪੀਆਰ ਚ ਰੁਕਾਵਟ, ਖੋਇਆ ਪਿਆਰ ਵਾਪਸ ਪਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਕਰਜ਼ਾ ਮੁਕਤੀ, ਪ੍ਰੇਮ ਵਿਆਹ ਚ ਦੇਰੀ, ਤਲਾਕ ਕੇਸ, ਜ਼ਮੀਨੀ ਝਗੜਾ, ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ।
ਸਤਾਨਵੇਂ ਸੱਤ ਸੌ ਅਠਾਨਵੇਂ ਬਾਈ ਸੱਤ ਸੌ ਅਠਾਈ।